ਜੀ, ਜੈ ਵਾਲਮੀਕੀ ਜੀ। ਸੋ ਸੰਗਤ ਜੀ, ਅੱਜ ਧੰਨ ਗੁਰੂ ਗੁਰੂ ਗਿਆਨਨਾਥ ਮਹਾਰਾਜ ਜੀ ਦਾ ਬ੍ਰਹਮਲੀਨ ਦਿਵਸ ਹੈ। ਤੇ ਸੰਗਤ ਜੀ, ਧੰਨ ਗੁਰੂ ਗੁਰੂ ਗਿਆਨਨਾਥ ਮਹਾਰਾਜ ਜੀ ਸਾਡੇ ਸਮਾਜ ਦੇ ਐਸੇ ਗੁਰੂ, ਐਸੇ ਰਹਿਬਰ, ਐਸੇ ਪੈਗੰਬਰ ਹੋਏ ਨੇ, ਜਿਨ੍ਹਾਂ ਨੇ ਆਪਣੇ ਜਨਮ ਤੋਂ ਲੈ ਕੇ ਤੇ ਜਿੰਨਾ ਸਮਾਂ ਵੀ ਇਸ ਮਾਤ ਲੋਕ ਦੇ ਵਿੱਚ ਰਹੇ, ਸਤਿਗੁਰਾਂ ਨੇ ਸਾਰੀ ਉਮਰ ਵਾਲਮੀਕਨ ਸਮਾਜ ਦਾ ਪ੍ਰਚਾਰ ਪ੍ਰਸਾਰ ਕਰਨ ਦੇ ਲੇਖੇ ਲਾ ਦਿੱਤੀ। ਪੰਜਾਬ ਹੀ ਨਹੀਂ, ਭਾਰਤ ਹੀ ਨਹੀਂ, ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਪ੍ਰਚਾਰ ਪ੍ਰਸਾਰ ਕੀਤਾ। ਤੇ ਮੈਂ ਅਕਸਰ ਹੀ ਸਟੇਜਾਂ ਤੋਂ ਕਹਿਣਾ ਹੁੰਨਾ, ਜੇ ਵਾਲਮੀਕਨ ਸਮਾਜ ਅੱਜ ਥੋੜਾ ਬਹੁਤਾ ਸਟੈਂਡ ਤੇ ਹੈ, ਪ੍ਰਚਾਰ ਪ੍ਰਸਾਰ ਹੋ ਰਿਹਾ, ਚੰਗੇ ਬੁਲਾਰੇ, ਚੰਗੇ ਕਥਾਵਾਚਕ, ਚੰਗੇ ਪ੍ਰਚਾਰਕ, ਚੰਗੇ ਮਹਾਂਪੁਰਸ਼ ਅੱਜ ਵਾਲਮੀਕਨ ਸਮਾਜ ਦੇ ਕੋਲ ਹੈ, ਉਹ ਸਾਰੀ ਦੇਣ ਤੇ ਉਹ ਸਾਰੀ ਘਾਲਣਾ ਧੰਨ ਗੁਰੂ ਗੁਰੂ ਗਿਆਨਨਾਥ ਮਹਾਰਾਜ ਜੀ ਦੀ ਘਾਲੀ ਹੋਈ ਹੈ। ਤੇ ਐਸੇ ਪੂਰਨ ਸਾਧੂ, ਐਸੇ ਗੁਰੂ, ਐਸੇ ਸੰਤ ਸਿਪਾਹੀ ਜੀ ਦੇ ਬ੍ਰਹਮਲੀਨ ਦਿਵਸ ਤੇ ਦਾਸ ਤੇ ਦਾਸ ਦੇ ਜਥੇ ਵੱਲੋਂ ਉਹਨਾਂ ਨੂੰ ਕੋਟਨ ਕੋਟ ਨਮਨ ਹੈ ਜੀ। ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੋ ਬੋਲੇ ਸੋ ਨਿਰਭੈ। ਸਤਿਗੁਰੂ ਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।